ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸਿੱਖੀ ਲਈ ਇੱਕ ਵੱਡਾ ਸਨਮਾਨ, ਗੁਰੂ ਗ੍ਰੰਥ ਸਾਹਿਬ ਨੂੰ America ਦੇ ਵਿੱਚ ਮਿਲਿਆ ਸਭ ਤੋਂ ਵੱਡਾ ਅਵਾਰਡ। ਗੁਰੂ ਗ੍ਰੰਥ ਸਾਹਿਬ ਤੇ ਸਿੱਖੀ ਲਈ ਵੱਡਾ ਸਨਮਾਨ ਜਿਹੜਾ ਵੈ, ਇਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਗੁਰੂ ਸਾਹਿਬਾਨ ਦੀਆਂ ਕੀਤੀਆਂ ਬਖਸ਼ਿਸ਼ਾਂ ਯੂਨੀਵਰਸਲ ਨੇ, ਯਾਨੀ ਉਹਨਾਂ ਦਾ ਸੰਦੇਸ਼, ਉਹਨਾਂ ਦੀ ਗੁਰਬਾਣੀ, ਉਹਨਾਂ ਦੇ ਬਚਨ ਜੁਗੋ ਜੁਗ ਅਟਲ ਨੇ ਤੇ ਸਮੁੱਚੇ ਸੰਸਾਰ ਲਈ ਨੇ, ਸਿਰਫ ਪੰਜਾਬ ਤੱਕ ਜਾਂ ਸਿਰਫ ਸਿੱਖਾਂ ਤੱਕ ਨਹੀਂ। ਇਸੇ ਤਰ੍ਹਾਂ ਗੁਰੂ ਸਾਹਿਬ ਨੇ ਖਾਲਸੇ ਨੂੰ ਹਰ ਮੈਦਾਨ ਫਤਿਹ ਦਾ ਜਿਹੜਾ ਸਿਧਾਂਤ ਬਖਸ਼ਿਆ ਹੈ, ਉਹ ਹਰ ਖੇਤਰ ਵਿੱਚ ਫਤਿਹ ਦਾ ਹੈ। ਇਸੇ ਤਰ੍ਹਾਂ ਹੀ ਗੁਰੂ ਸਾਹਿਬਾਨ ਨੇ ਸਾਨੂੰ ਕੀਰਤਨ ਗਾਇਨ ਕਰਨ ਦੀ ਨਿਵੇਕਲੀ ਸ਼ੈਲੀ ਬਖਸ਼ੀ, ਜਿਹੜੀ ਭਾਈ ਮਰਦਾਨਾ ਜੀ ਤੋਂ ਸ਼ੁਰੂ ਹੋ ਕੇ ਅੱਜ ਦੇ ਸਮੇਂ ਤੱਕ ਪਹੁੰਚੀ ਹੈ। ਗੁਰੂ ਸਾਹਿਬ ਨੇ ਸਾਨੂੰ ਰਾਗਾਂ ਵਿੱਚ ਕੀਰਤਨ ਕਰਨ ਦੀ ਹਦਾਇਤ ਦਿੱਤੀ। ਅੱਜ ਦੇ ਸਮੇਂ ਜਦੋਂ ਕੀਰਤਨ ਲਿਫਾਫਿਆਂ ਤੱਕ ਸੀਮਤ ਹੈ, ਸਿਰਫ ਭੇਟਾ ਤੱਕ ਹੀ ਸੀਮਤ ਹੈ, ਫਿਲਮੀ ਟਿਊਨਸ ਦੇ ਉੱਤੇ ਗੁਰਬਾਣੀ ਗਾਇਨ ਕੀਤੀ ਜਾ ਰਹੀ ਹੈ, ਅਜਿਹੇ ਸਮੇਂ ਕੀ ਤੁਸੀਂ ਸੋਚ ਸਕਦੇ ਹੋ ਕਿ ਕਿਸੇ ਨੇ ਗੁਰਬਾਣੀ ਗਾਇਨ ਕੀਤੀ ਹੋਵੇ ਤੇ ਉਸ ਨੂੰ ਦੁਨੀਆ ਦਾ ਸਭ ਤੋਂ ਵੱਡਾ ਮਿਊਜ਼ਿਕ ਅਵਾਰਡ ਮਿਲਿਆ ਹੋਵੇ? ਅੱਜ ਗੱਲ ਕਰਾਂਗੇ ਗ੍ਰੈਮੀ ਅਵਾਰਡਸ ਦੀ। ਗ੍ਰੈਮੀ ਅਵਾਰਡਸ ਦੁਨੀਆ ਭਰ ਦੇ ਸੰਗੀਤ ਦੀ ਦੁਨੀਆ ਦਾ ਇੱਕ ਬਹੁਤ ਵੱਡਾ ਅਵਾਰਡ ਹੈ, ਜਿਹੜਾ ਕਿ America the National Academy of Recording Arts and Science ਵੱਲੋਂ ਮਿਊਜ਼ਿਕ ਵਿੱਚ ਟੌਪਰ ਸੰਗੀਤਕਾਰਾਂ ਤੇ ਗਾਇਕਾਂ ਨੂੰ ਦਿੱਤਾ ਜਾਂਦਾ ਹੈ। ਇਹ ਅਵਾਰਡ ਸੰਗੀਤ ਦੀ ਦੁਨੀਆ ਦਾ ਸਭ ਤੋਂ ਵੱਡਾ ਪੁਰਸਕਾਰ ਹੈ। ਇਸ ਨੂੰ ਜਿੱਤਣਾ ਦੁਨੀਆ ਦੇ ਹਰ ਗਾਇਕ ਦਾ ਸੁਪਨਾ ਹੁੰਦਾ ਹੈ। ਸੰਗੀਤ ਜਗਤ ਦਾ ਆਸਕਰ ਕਹੇ ਜਾਣ ਵਾਲਾ ਗ੍ਰੈਮੀ ਅਵਾਰਡ ਹਰ ਸਾਲ ਕਿਸੇ ਨਾ ਕਿਸੇ ਰੂਪ ਵਿੱਚ ਸੰਗੀਤ ਜਗਤ ਨਾਲ ਜੁੜੇ ਲੋਕਾਂ ਨੂੰ ਦਿੱਤਾ ਜਾਂਦਾ ਹੈ। ਜਿਵੇਂ ਫਿਲਮਾਂ ਵਿੱਚ ਆਸਕਰ ਮਿਲਦਾ ਹੈ, ਉਵੇਂ ਹੀ ਸੰਗੀਤ ਵਿੱਚ ਗ੍ਰੈਮੀ ਅਵਾਰਡ ਸਭ ਤੋਂ ਵੱਡਾ ਅਵਾਰਡ ਹੈ। ਹਨੀ ਸਿੰਘ ਨਾਮ ਦੇ ਗਾਇਕ ਨੇ ਇੱਕ ਵਾਰੀ ਗਾਇਆ ਸੀ ਆਪਣੇ ਗੀਤ ਦੇ ਵਿੱਚ ਵੀ ਮੈਂ ਗ੍ਰੈਮੀ ਲਿਆਉਂਗਾ। ਇੱਕ ਇੰਟਰਵਿਊ ਵਿੱਚ ਉਹ ਕਹਿੰਦਾ ਕਿ ਮੈਂ ਏ ਆਰ ਰਹਿਮਾਨ ਨਾਲ ਕੋਈ ਗੀਤ ਕਰੂੰਗਾ ਜਿਹਨੂੰ ਬਣਾਉਣ ਵਿੱਚ ਕਈ ਸਾਲ ਲੱਗ ਸਕਦੇ ਆ ਤੇ ਉਸ ਗੀਤ ਤੇ ਮੈਨੂੰ ਗ੍ਰੈਮੀ ਅਵਾਰਡ ਮਿਲੂ।
मेरे दिल की तमन्ना है, मुझे कई साल लग जाएंगे, लेकिन ये सपना ज़रूर पूरा होगा। मेरे म्यूजिक पे ए आर रहमान सर गाएं और ये होगा। मुझे बहुत साल लगेंगे, लेकिन ये होगा और उस गाने के लिए मुझे ग्रैमी मिलेगा।
ਹੁਣ ਸੋਚੋ ਕਿ ਹਨੀ ਸਿੰਘ ਵਰਗਾ ਗਾਇਕ ਸੰਗੀਤਕਾਰ ਕਿੰਨਾ ਮਸ਼ਹੂਰ ਹੈ, ਦੁਨੀਆ ਭਰ ਵਿੱਚ ਉਸਦੇ ਕਿੰਨੇ ਫੈਨਸ ਨੇ ਤੇ ਉਹ ਬੰਦਾ ਅਜੇ ਗ੍ਰੈਮੀ ਅਵਾਰਡਸ ਨੂੰ ਤਰਸਦਾ ਪਿਆ। ਪਰ ਤੁਹਾਨੂੰ ਇੱਕ ਅਜਿਹੇ ਸਿੱਖ ਮਿਊਜ਼ਿਕ ਬੈਂਡ ਬਾਰੇ ਦੱਸਾਂਗੇ ਜਿਹੜਾ ਕਿ ਦੋ ਵਾਰ ਗ੍ਰੈਮੀ ਅਵਾਰਡ ਜਿੱਤ ਚੁੱਕਾ ਹੈ। ਇੱਕ ਵਾਰ ਤਾਂ ਇਸ ਬੈਂਡ ਨੇ ਕਾਨੀ ਵੈਸਟ ਦੇ ਮੁਕਾਬਲੇ ਇਹ ਅਵਾਰਡ ਜਿੱਤਿਆ। ਪਰ ਸ਼ਰਮ ਦੀ ਗੱਲ ਕਹੀਏ ਜਾਂ ਪਤਾ ਨਹੀਂ ਸਾਡੇ ਲੋਕਾਂ ਦੀ ਸੋਚ ਵਿੱਚ ਫਰਕ ਕਿ ਸਿੱਖਾਂ ਨੂੰ ਇਸ ਮਿਊਜ਼ਿਕ ਬੈਂਡ ਬਾਰੇ ਪਤਾ ਵੀ ਨਹੀਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਮਿਊਜ਼ਿਕ ਬੈਂਡ ਨੇ ਗ੍ਰੈਮੀ ਅਵਾਰਡ ਕਿਸੇ ਆਮ ਗੀਤ ਨੂੰ ਗਾ ਕੇ ਨਹੀਂ ਜਿੱਤਿਆ, ਗੁਰਬਾਣੀ ਦੇ ਸ਼ਬਦ ਗਾ ਕੇ ਜਿੱਤਿਆ।
ਇਸ ਸਿੱਖ ਬੈਂਡ ਨੇ ਮਿਸਟਿਕ ਮਿਰਰ ਨਾਮ ਦੀ ਐਲਬਮ ਬਣਾਈ ਤੇ ਉਸ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਿੰਨ ਸ਼ਬਦ ਗਾਇਨ ਕੀਤੇ ਤੇ ਇਸ ਐਲਬਮ ਲਈ ਦੋ ਹਜ਼ਾਰ ਤੇਈ ਦੇ ਵਿੱਚ ਗ੍ਰੈਮੀ ਅਵਾਰਡ ਜਿੱਤਿਆ ਹੋਇਆ ਹੈ। ਇਸ ਤੋਂ ਪਹਿਲਾਂ ਵੀ ਗੁਰਬਾਣੀ ਸ਼ਬਦਾਂ ਕਰਕੇ ਇਹਨਾਂ ਨੇ ਦੋ ਹਜ਼ਾਰ ਸਤਾਰਾਂ ਵਿੱਚ ਵੀ ਗ੍ਰੈਮੀ ਅਵਾਰਡ ਜਿੱਤਿਆ ਹੋਇਆ ਹੈ। ਵਾਈਟ ਸਨ ਬੈਂਡ ਤਿੰਨ ਜਣਿਆਂ ਦਾ ਇੱਕ ਗਰੁੱਪ ਹੈ, ਜਿਸ ਦੇ ਵਿੱਚ ਹਰੀਜੀਵਨ ਸਿੰਘ ਖਾਲਸਾ, ਗੁਰਜਸ ਕੌਰ ਖਾਲਸਾ ਤੇ ਨਾਲ ਨੇ ਐਡਮ ਬੇਰੀ। ਵਾਈਟ ਸਨ ਬੈਂਡ ਨੇ ਵਾਈਟ ਸਨ ਟੂ ਐਲਬਮ ਤਿਆਰ ਕੀਤੀ, ਜਿਸ ਵਿੱਚ ਗੁਰਬਾਣੀ ਦਾ ਸੰਗੀਤਬੱਧ ਪਾਠ ਕੀਤਾ ਗਿਆ ਸੀ। ਇਸ ਐਲਬਮ ਨੇ ਦੋ ਹਜ਼ਾਰ ਸੋਲਾਂ ਵਿੱਚ ਬੇਹੱਦ ਪ੍ਰਸਿੱਧੀ ਹਾਸਲ ਕੀਤੀ ਸੀ ਤੇ ਆਈਟਿਊਨਸ ਦੀ ਸੂਚੀ 'ਚ ਚੋਟੀ ਤੇ ਰਹੀ। ਦੋ ਹਜ਼ਾਰ ਸਤਾਰਾਂ ਵਿੱਚ ਇਸ ਐਲਬਮ ਨੂੰ ਗ੍ਰੈਮੀ ਮਿਲਿਆ ਸੀ। ਵਾਈਟ ਸਨ ਟੂ ਐਲਬਮ ਵਿੱਚ ਇੱਕ ਅਰਦਾਸ ਵਾਹਿਗੁਰੂ, ਧੰਨ ਧੰਨ ਰਾਮਦਾਸ ਗੁਰ, ਆਪ ਸਹਾਇ ਹੋਇਆ ਹਰ ਹਰ, ਸਿਮਰੋ ਗੋਬਿੰਦ ਅਤੇ ਗੋਬਿੰਦੇ ਮੁਕੰਦੇ ਸ਼ਬਦ ਸ਼ਾਮਲ ਕੀਤੇ ਗਏ ਸੀ। ਇਸ ਤੋਂ ਬਾਅਦ ਦੋ ਹਜ਼ਾਰ ਤੇਈ ਵਿੱਚ ਦੂਜੀ ਵਾਰ ਫੇਰ ਮਿਸਟਿਕ ਮਿਰਰ ਨਾਮ ਦੀ ਐਲਬਮ ਨੇ ਅਵਾਰਡ ਜਿੱਤਿਆ। ਇਸ ਐਲਬਮ ਵਿੱਚ ਸਾਰੀਆਂ ਦਸ ਰਚਨਾਵਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਸਨ। ਗੁਰੂ ਨਾਨਕ ਸਾਹਿਬ ਦੇ ਜਪ ਬਾਣੀ ਦੇ ਦੋ ਸ਼ਬਦ ਆਖਣ ਜੋਰ ਚੁਪੈ ਨਹਿ ਜੋਰ ਅਤੇ ਪਵਨ ਗੁਰੂ ਪਾਣੀ ਪਿਤਾ ਸ਼ਬਦ ਸ਼ਾਮਲ ਸਨ। ਗੁਰੂ ਗ੍ਰੰਥ ਸਾਹਿਬ ਵਿੱਚੋਂ ਹੀ ਤੀਜਾ ਸ਼ਬਦ ਨਾਮ ਨਿਰੰਜਨ ਨੀਰ ਨਾਰਾਇਣ ਉਹ ਵੀ ਸੀ, ਜਿਹੜਾ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਰਾਗ ਵਿੱਚ ਰਚਿਆ ਸੀ। ਇਹ ਤੀਜਾ ਸ਼ਬਦ ਸੀ। ਅਜਿਹਾ ਮਿਊਜ਼ਿਕ ਅਵਾਰਡ ਜਿਹਨੂੰ ਦਿਲਜੀਤ ਸਮੇਤ ਵੱਡੇ ਵੱਡੇ ਸਿੰਗਰ ਤਰਸਦੇ ਆ। ਇਹ ਅਵਾਰਡ ਗੁਰਬਾਣੀ ਨੂੰ ਮਿਲਣਾ ਹੀ ਵੱਡੀ ਗੱਲ ਹੈ, ਉਹ ਵੀ ਦੋ ਵਾਰ। ਪਰ ਦੂਜੇ ਪਾਸੇ ਜੇ ਗੱਲ ਕਰੀਏ ਆਪਾਂ ਸਿੱਖਾਂ ਦੀ, ਸਿੱਖ ਕੀਰਤਨੀਆਂ ਦੀ ਕਰੀਏ, ਤਾਂ ਇਹ ਦੇਖਿਆ ਗਿਆ ਕਿ ਅੱਜ ਕੱਲ੍ਹ ਇੱਕ ਤਾਂ ਰੂਹ ਤੋਂ ਗੁਰਬਾਣੀ ਗਾਇਨ ਕਰਨ ਵਾਲੇ ਕੀਰਤਨੀਏ ਆਟੇ ਵਿੱਚ ਲੂਣ ਦੇ ਬਰਾਬਰ ਨੇ, ਉੱਥੇ ਹੀ ਗੁਰਬਾਣੀ ਸਿਧਾਂਤ ਤੋਂ ਪਾਸੇ ਜਾ ਕੇ ਫਿਲਮੀ ਗੀਤਾਂ ਦੀਆਂ ਤਰਜ਼ਾਂ ਤੇ ਸ਼ਬਦ ਗਾਇਨ ਕੀਤੇ ਜਾ ਰਹੇ ਨੇ। ਅੱਜ ਦੇ ਸਮੇਂ ਕੀਰਤਨ ਸਿਰਫ ਰੋਜ਼ਗਾਰ ਦਾ ਸਾਧਨ ਬਣ ਕੇ ਰਹਿ ਚੁੱਕਾ ਹੈ। ਜਦੋਂ ਦੁਨੀਆ ਦੇ ਸਭ ਤੋਂ ਵੱਡੇ ਸੰਗੀਤਕ ਅਵਾਰਡ ਵਿੱਚ ਗੁਰਬਾਣੀ ਨੂੰ ਸਭ ਤੋਂ ਉੱਤਮ ਮੰਨ ਕੇ ਅਵਾਰਡ ਮਿਲਿਆ ਹੋਵੇ, ਚਾਹੇ ਕਿ ਗੁਰਬਾਣੀ ਕਿਸੇ ਵੀ ਦੁਨਿਆਵੀ ਅਵਾਰਡ ਦੀ ਮੁਹਤਾਜ ਨਹੀਂ ਹੈ, ਪਰ ਇੱਕ ਸੰਸਾਰ ਪੱਧਰ ਤੇ ਇਹ ਬਹੁਤ ਵੱਡੀ ਪ੍ਰਾਪਤੀ ਹੈ ਕਿ ਹਰ ਮੈਦਾਨ ਫਤਿਹ ਦੇ ਸਿਧਾਂਤ ਤੇ ਵਿਦੇਸ਼ ਦੇ ਲੋਕਾਂ ਨੇ ਸਿੱਖ ਸੱਜ ਕੇ ਗੁਰਬਾਣੀ ਗਾਇਨ ਕਰਕੇ ਇੰਨਾ ਵੱਡਾ ਅਵਾਰਡ ਜਿੱਤਿਆ ਹੋਵੇ, ਕਿਉਂਕਿ ਪੰਜਾਬ ਦੇ ਵਿੱਚ ਸਿੱਖਾਂ ਦਾ, ਸਿੱਖ ਕੀਰਤਨੀਆਂ ਦਾ ਵਿਜ਼ਨ ਇੰਨਾ ਵੱਡਾ ਨਹੀਂ ਹੋ ਸਕਿਆ ਕਿ ਉਹ ਗਲੋਬਲ ਪੱਧਰ ਤੇ ਕੋਈ ਕੀਰਤੀਮਾਨ ਸਥਾਪਿਤ ਕਰ ਸਕਣ ਜਾਂ ਫਿਰ ਕੋਈ ਗ੍ਰੈਮੀ ਅਵਾਰਡ ਦੀ ਸੋਚ ਰੱਖਣ। ਅੱਜ ਵੀ ਸਾਡੇ ਬੱਚਿਆਂ ਨੂੰ ਗੁਰਬਾਣੀ ਨਾਲ ਇਸ ਕਰਕੇ ਜੋੜਨ ਦੀ ਲੋੜ ਹੈ ਕਿ ਦੁਨੀਆ ਵਿੱਚ ਗੁਰਬਾਣੀ ਦਾ ਸੁਨੇਹਾ ਵੀ ਜਾਵੇ ਤੇ ਗੁਰਬਾਣੀ ਸੁਣ ਕੇ ਗੁਰੂ ਦੇ ਉਪਦੇਸ਼ ਨਾਲ ਸਿੱਖ ਦੀ ਅੰਦਰੂਨੀ ਪਰਪੱਕਤਾ ਵੀ ਹੋਵੇ। ਬਾਬੇ ਮਰਦਾਨੇ ਦੀ ਰਬਾਬ ਵੱਜੇ ਤੇ ਉਸ ਨਾਲ ਗਾਇਨ ਕੀਤੀ ਗੁਰਬਾਣੀ ਦੁਨੀਆ ਦੇ ਕਾਲਜੇ ਠੰਡ ਨਾ ਪਾਵੇ, ਇਹ ਹੋ ਨਹੀਂ ਸਕਦਾ। ਇਹ ਗੱਲ ਵੱਖਰੀ ਹੈ ਕਿ ਗੁਰਬਾਣੀ ਨੂੰ ਪੰਜਾਬ ਪੱਧਰ ਤੇ ਉਹ ਰੁਤਬਾ ਨਹੀਂ ਮਿਲਿਆ ਜੋ ਮਿਲਣਾ ਚਾਹੀਦਾ ਸੀ, ਪਰ ਉਹ ਵਾਈਟ ਸਨ ਬੈਂਡ ਦੇ ਹਰਜੀਵਨ ਸਿੰਘ ਖਾਲਸਾ ਤੇ ਗੁਰਜਸ ਕੌਰ ਖਾਲਸਾ ਨੇ ਇਹ ਕਾਰਜ ਕਰਕੇ ਵੱਡਾ ਮਾਰਕਾ ਮਾਰਿਆ, ਜਿਸ ਤੇ ਸਿੱਖ ਕੌਮ ਨੂੰ ਮਾਣ ਵੀ ਹੋਣਾ ਚਾਹੀਦਾ ਹੈ ਤੇ ਹਰ ਮੈਦਾਨ ਫਤਿਹ ਦੇ ਸੰਕਲਪ ਨੂੰ ਧਿਆਨ 'ਚ ਰੱਖਦੇ ਹੋਏ ਗਲੋਬਲ ਲੈਵਲ ਤੇ ਵੀ ਅਜਿਹੇ ਕਾਰਜ ਕਰਨੇ ਚਾਹੀਦੇ ਆ ਜਿਹੜੇ ਦੁਨੀਆ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗਲੋਬਲ ਵਿਜ਼ਨ ਨੂੰ ਪ੍ਰਚਾਰਨ ਦਾ ਸਾਧਨ ਬਣਨ। ਇੱਥੇ ਕਦੇ ਸਾਡੇ ਰਾਗੀ ਆਪਣੀਆਂ ਡਿਊਟੀਆਂ ਬਦਲੇ ਸ਼੍ਰੋਮਣੀ ਕਮੇਟੀ ਨਾਲ ਸਿੰਗ ਫਸਾਈ ਬੈਠੇ ਹੁੰਦੇ ਆ ਤੇ ਕਦੇ ਕੋਈ ਰਾਗੀ ਫਿਲਮੀ ਤਰਜ਼ਾਂ ਤੇ ਗੁਰਬਾਣੀ ਗਾ ਕੇ ਸੰਗਤ ਦੇ ਕੋਲੋਂ ਆਪਣੀ ਲਾਹ ਪਾ ਕਰਵਾ ਰਿਹਾ ਹੁੰਦਾ ਹੈ। ਇਹ ਕੀਰਤਨ ਕੋਈ ਆਮ ਨਹੀਂ, ਇਹ ਇਲਾਹੀ ਬਾਣੀ ਦਾ ਕੀਰਤਨ ਹੈ ਜਿਹੜਾ ਡੁੱਬਦਿਆਂ ਨੂੰ ਤਾਰਦਾ ਹੈ, ਤਪਦੇ ਸੀਨੇ ਠਾਰਦਾ ਹੈ। ਲੋੜ ਹੈ ਅਸੀਂ ਵੀ ਇੱਕ ਦੁਨੀਆ ਪੱਧਰ ਦੀ ਸੋਚ ਰੱਖ ਕੇ ਸਿੱਖੀ ਵਿੱਚ ਪਰਪੱਕ ਹੋ ਕੇ ਅਜਿਹੇ ਕਾਰਜ ਕਰੀਏ ਕਿ ਦੁਨੀਆ ਸਾਡੇ ਬਾਰੇ ਗੱਲਾਂ ਕਰੇ ਕਿ ਇਹ ਕੰਮ ਸਿੱਖਾਂ ਨੇ ਕਰਕੇ ਦਿਖਾਇਆ। ਤੁਹਾਨੂੰ ਪਹਿਲਾਂ ਇਸ ਵਾਈਟ ਸਨ ਸਿੱਖ ਬੈਂਡ ਬਾਰੇ ਪਤਾ ਸੀ? ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਸ਼ੇਅਰ ਜਰੂਰ ਕਰਿਓ, ਹੋਰਨਾਂ ਲੋਕਾਂ ਨੂੰ ਵੀ ਇਸ ਸਿੱਖ ਬੈਂਡ ਅਤੇ ਉਹਨਾਂ ਵੱਲੋਂ ਜਿੱਤੇ ਦੋ ਵਾਰ ਗ੍ਰੈਮੀ।
ਬਹੁਤ ਹੀ ਵਧੀਆ ਵੀਡੀਓ ਸੀਗੀ। ਸਿੱਖੀ ਵਾਸਤੇ, ਸਿੱਖਾਂ ਵਾਸਤੇ ਇੱਕ ਵੱਡਾ ਸਨਮਾਨ, ਪੂਰੀ ਦੁਨੀਆ ਦੇ ਵਿੱਚ ਜਿਹੜਾ ਇੱਕ ਵੱਡਾ ਅਵਾਰਡ ਹੈ, ਮੌਸੀਕੀ ਦਾ ਜਿਹੜਾ ਅਵਾਰਡ ਹੈ, ਉਹ ਗੁਰੂ ਗ੍ਰੰਥ ਸਾਹਿਬ ਨੂੰ ਮਿਲਿਆ, ਕਿਉਂਕਿ ਅੰਗਰੇਜ਼ ਜਿਹੜੇ ਆ ਵੀਰੋ, ਉਹ ਮਜ਼ਹਬ ਦੇ ਬਾਰੇ ਇੰਨਾ ਨਹੀਂ ਜਾਣਦੇ ਹੈਗੇ। ਦੂਸਰਾ, ਜਿਹੜੀ ਚੀਜ਼ ਗਾਏ ਗਾ ਕੇ ਬਿਆਨ ਕੀਤੀ ਜਾਂਦੀ ਹੈਗੀ ਹੈ, ਉਹ ਉਸ ਨੂੰ ਮੌਸੀਕੀ ਹੀ ਕਹਿੰਦੇ ਹੈਗੇ ਆ। ਔਰ ਗੁਰੂ ਗ੍ਰੰਥ ਸਾਹਿਬ ਦੇ ਪਾਠ ਨੂੰ ਜਦੋਂ ਉਹਨਾਂ ਨੇ ਸੁਣਿਆ, ਉਹਨਾਂ ਨੂੰ ਸਕੂਨ ਉਸ ਤੋਂ ਮਿਲਿਆ, ਉਹਨਾਂ ਨੂੰ ਆਨੰਦ ਆਇਆ ਔਰ ਇਸ ਵਜ੍ਹਾ ਤੋਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਸਭ ਤੋਂ ਵੱਡੇ ਅਵਾਰਡ ਨਾਲ ਨਵਾਜ਼ਿਆ ਕਿ ਜਿਹੜੀ ਰੂਹ ਦੀ ਗਿਜ਼ਾ ਹੈ ਨਾ, ਉਹ ਉਹਨਾਂ ਨੇ ਕਰਾਰ ਦਿੱਤਾ ਗੁਰੂ ਗ੍ਰੰਥ ਸਾਹਿਬ ਨੂੰ ਕਿ ਇਹਦੇ ਨਾਲ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ। ਇਹ ਉਹਨਾਂ ਨੇ ਮਾਣ ਤੇ ਸਨਮਾਨ ਦਿੱਤਾ ਸਿੱਖੀ ਨੂੰ America ਦੇ ਵਿੱਚ। ਔਰ ਇਹ ਖਬਰ ਜਿਹੜੀ ਹੈ ਸਾਰੇ ਸਿੱਖਾਂ ਵਾਸਤੇ ਇਹ ਯਕੀਨਨ ਖੁਸ਼ੀ ਦੀ ਖਬਰ ਹੋਏਗੀ, ਕਿਉਂਕਿ ਇੱਕ ਵੱਡਾ ਜਿਹੜਾ ਮਾਨ ਸਨਮਾਨ ਮਿਲਿਆ ਹੈ ਸਿੱਖੀ ਨੂੰ, ਵੱਡੇ ਪੈਮਾਨੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਅਵਾਰਡ ਤੋਂ ਨਵਾਜ਼ਿਆ ਗਿਆ, ਸਭ ਤੋਂ ਵੱਡੇ ਅਵਾਰਡ ਤੋਂ। ਵੀਰੋ, ਤੁਹਾਡਾ ਕੀ ਕਹਿਣਾ ਹੈ ਇਸ ਖਬਰ ਦੇ ਬਾਰੇ? ਤੁਸੀਂ ਕੀ ਰਾਏ ਰੱਖਦੇ ਹੋ? ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।